ਰੂਹ ਦਾਰੀ ਵਾਲੇ। ਹਾਂ। ਉਹ ਤੋਂ ਬਾਅਦ ਫਿਰ ਥੋੜ੍ਹਾ ਸੁਣਾ।
ਦੰਦ ਸਾਂਭ ਆ ਜਾ।
ਜਿਹੜੇ ਬਣ ਗਏ ਛੇਤੀ, ਜਿਹੜੇ ਬਣ ਗਏ ਛੇਤੀ ਛੇਤੀ ਹੀ ਉਹ ਢਹਿੰਦੇ ਵੇਖੇ ਮੈਂ। ਕਈ ਖੂਨ ਚ ਰਚੇ ਉਹ ਇੱਕਦਮ ਦਿਲ ਤੋਂ ਲਹਿੰਦੇ ਵੇਖੇ ਮੈਂ। ਜਿਹੜੇ ਮੌਤ ਕਿਸੇ ਦੀ ਤੇ ਵੀ ਟਿੱਚਰ ਕਰਕੇ ਲੰਘਦੇ ਸੀ, ਜਦ ਮੌਤ ਆਈ ਉਹ ਜ਼ਿੰਦਗੀ ਦੇ ਦਿਓ ਕਹਿੰਦੇ ਵੇਖੇ ਮੈਂ। ਕੁਝ ਦੇ ਨਹੀਂ ਸਕਦੇ ਤਾਂ ਕਦੇ ਗਰੀਬ ਨੂੰ ਮਾੜਾ ਵੀ ਬੋਲੋ ਨਾ। ਦੁਰਸੀਸਾਂ ਲੱਗੀਆਂ ਮੰਜਿਆਂ ਤੇ ਵੀ ਪੈਂਦੇ ਵੇਖੇ ਮੈਂ। ਜਿਹੜੇ ਛਤਰੀ ਤਾਣ ਕੇ ਤੁਰਦੇ ਸੀ, ਕਿਤੇ ਕਾਲੇ ਨਾ ਹੋ ਜਾਈਏ, ਉਹ ਬਿਨਾਂ ਛੱਤ ਤੋਂ ਧੁੱਪਾਂ ਵਿੱਚ ਵੀ ਬਹਿੰਦੇ ਵੇਖੇ ਮੈਂ। ਰੱਬ ਦਿੰਦਾ ਰੋਟੀ, ਰੱਬ ਦਿੰਦਾ ਰੋਟੀ ਅਮਰਦੀਪ, ਬਸ ਸ਼ੁਕਰ ਮਨਾਈ ਜਾ। ਕਈ ਮਹਿਲਾਂ ਵਾਲੇ ਕੁੱਲੀਆਂ ਵਿੱਚ ਵੀ ਰਹਿੰਦੇ ਵੇਖੇ।
ਬਹੁਤ ਵਧੀਆ, ਬਹੁਤ ਵਧੀਆ।
ਕਮਲਾ ਕਮਲਾ ਕਹਿ ਜਿਹਦੇ ਤੇ ਹੱਸੀ ਜਾਂਦੇ ਓ। ਕਈ ਵਾਰੀ ਆਪਾਂ ਕਹਿੰਦੇ ਬੰਦਾ ਕਮਲਾ ਹੀ ਹੈ, ਸਾਨੂੰ ਕਿਆ ਪਤਾ ਝੱਲਾ ਹੀ ਹੈ। ਕਮਲਾ ਕਮਲਾ ਕਹਿ ਜਿਹਦੇ ਤੇ ਹੱਸੀ ਜਾਂਦੇ ਓ, ਭਾਈ ਕੀ ਪਤਾ ਉਹ ਕਮਲਾ ਦੁਨੀਆ ਉੱਤੇ ਛਾ ਜਾਵੇ। ਜਿਸ ਰਾਜ ਮਿਸਤਰੀ ਨੂੰ ਕਾਂਡੀ ਵੀ ਫੜਨੀ ਨਹੀਂ ਆਉਂਦੀ, ਕੀ ਪਤਾ ਕਿ ਉਹੀ ਤਾਜ ਮਹਿਲ
ਬਣਾ ਜਾਵੇ।
ਖੋਟਾ ਸਿੱਕਾ ਕਹਿ ਕੇ, ਖੋਟਾ ਸਿੱਕਾ ਕਹਿ ਕੇ ਸਿੱਕੇ ਨੂੰ ਦਰਕਾਰੋ ਨਾ। ਭਾਈ ਕੀ ਪਤਾ ਖੋਟਾ ਸਿੱਕਾ ਕਿਤੇ ਕੰਮ ਹੀ ਆ ਜਾਵੇ। ਬੱਚਾ ਕਹਿ ਬੱਚੇ ਦੀ ਗੱਲ ਕਰਨੀ ਇਗਨੋਰ ਨਹੀਂ, ਕੀ ਪਤਾ ਬੱਚਾ ਲੱਖਾਂ ਦੀ ਗੱਲ ਸਮਝਾ ਜਾਵੇ। ਚੁਸਤ ਚਲਾਕ ਨਾ ਸਮਝੋ ਆਪਣੇ ਆਪ ਨੂੰ ਬਹੁਤਾ ਬਈ, ਕੀ ਪਤਾ ਕੋਈ ਗੱਲੀਂ ਬਾਤੀਂ ਤੁਹਾਨੂੰ ਹੀ ਖਾ ਜਾਵੇ। ਕਿਸੇ ਦੇ ਡਿੱਗੇ ਤੇ ਹੱਸਣਾ ਬਹੁਤੀ ਹੀ ਮਾੜੀ ਗੱਲ ਹੈ, ਭਾਈ ਕੀ ਪਤਾ ਕਿ ਟੋਇਆ ਤੁਹਾਡੇ ਮੂਹਰੇ ਆ ਜਾਵੇ। ਚੱਲਦੀ ਬੱਸ 'ਚ ਕੰਡਕਟਰ ਨਾਲ ਕਦੇ ਵੀ ਬਹਿਸੋ ਨਾ, ਕੀ ਪਤਾ ਉਹ ਕਮਲਾ ਰਸਤੇ ਵਿੱਚ ਹੀ ਲਾਹ ਜਾਵੇ। ਗੱਲਾਂ ਨੇ ਦਸੀਆਂ ਅਮਰਦੀਪ ਨੇ ਭਾਵੇਂ ਸਾਰਿਆਂ ਨੂੰ, ਭਾਈ ਕੀ ਪਤਾ ਕੋਈ ਇੱਕ ਹੀ ਗੱਲ ਕੋਈ ਦਿਲ ਤੇ ਲਾ ਜਾਵੇ। ਸਾਡੇ ਵਰਗਾ ਵੀ ਕੋਈ ਪੁੰਨ ਕਮਾ ਜਾਵੇ।
ਜਿਵੇਂ ਤੱਤੀ ਹਵਾ ਦੀ ਤੱਤੀ ਕੋਈ ਲੂ ਚੱਲਦੀ ਹੋਵੇ, ਜਿਵੇਂ ਤੱਤੀ ਹਵਾ ਦੀ ਤੱਤੀ ਕੋਈ ਲੂ ਚੱਲਦੀ ਹੋਵੇ, ਜਿਵੇਂ ਬੰਦ ਕਿਸੇ ਕਮਰੇ ਵਿੱਚ ਅੱਗ ਜਿਹੀ ਬਲਦੀ ਹੋਵੇ। ਉਂਝ ਅਮਰਦੀਪ ਦੇ ਖਾਬ ਸੜੇ ਨੂੰ ਬਹੁਤਾ ਚਿਰ ਹੋਇਆ, ਪਰ ਧੁਖਦੇ ਨੇ ਇੰਜ ਖਾਬ ਕਿ ਜਿੱਦਾਂ ਗੱਲ ਕੱਲ੍ਹ ਦੀ ਹੋਵੇ।
ਬਹੁਤ ਵਧੀਆ।
ਇੱਕ ਗਾਣਾ ਸੁਣਾ ਤੁਹਾਨੂੰ, ਨਵਾਂ ਲੱਗਾ ਗਾਣਾ।
ਅੱਛਾ, ਪਤਾ ਨਹੀਂ ਹੋਇਆ।
ਦਿਨ ਚੰਗੇ ਮਾੜੇ।